ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਜਿੰਨੀਆਂ ਕੁ ਸਰਗਰਮੀਆਂ ਭਖੀਆਂ ਸੀ, ਉਹ ਹੁਣ ਥੋੜੀਆਂ ਜਿਹੀਆਂ ਸ਼ਾਂਤ ਹੋ ਗਈਆਂ ਨੇ, ਕਿਉਂਕਿ ਚੋਣਾਂ ਦਾ ਦਿਨ ਨੇੜੇ ਆ ਚੁੱਕਿਆ ਹੈ ਤੇ ਚੌਦਾਂ ਨਵੰਬਰ ਨੂੰ ਤੈਅ ਹੋ ਜਾਏਗਾ ਕਿ ਕਿਹੜਾ ਉਮੀਦਵਾਰ ਐਮਐਲਏ ਬਣ ਕੇ ਵਿਧਾਨ ਸਭਾ ਦੇ ਵਿੱਚ ਪਹੁੰਚ ਰਿਹਾ ਹੈ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਵੱਲੋਂ ਧਰਮੀ ਫੌਜੀਆਂ ਦੇ ਨਾਮ ਦੇ ਉੱਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ, ਪਰ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਅਕਾਲੀ ਦਲ ਦੇ ਦਾਅਵਿਆਂ ਨੂੰ ਝੂਠਾ ਦੱਸਦੇ ਹੋਏ ਧਰਮੀ ਫੌਜੀਆਂ ਨੂੰ ਸਾਹਮਣੇ ਲੈ ਕੇ ਆਂਦਾ ਹੈ। ਇਸ ਮੌਕੇ ਧਰਮੀ ਫੌਜੀ ਵੈਲਫੇਅਰ ਬੋਰਡ ਦੇ ਚੇਅਰਮੈਨ ਨੇ ਕਿਹਾ ਹੈ ਕਿ ਪਿਛਲੀਆਂ ਸਰਕਾਰਾਂ ਨੇ ਸਾਡੇ ਲਈ ਕੁਝ ਵੀ ਨਹੀਂ ਕੀਤਾ।
ਤੋਂ ਜਿਹੜਾ ਅਕਾਲੀ ਦਲ ਕਾਂਗਰਸ ਦੀਆਂ ਗੌਰਮੈਂਟਾਂ ਵੱਲੋਂ ਇਹਨਾਂ ਨੂੰ ਅਣਗੌਲਿਆ ਕੀਤਾ ਗਿਆ। ਜਿਹੜੇ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਵੀ ਅਸੀਂ ਧਰਮੀ ਫੌਜੀਆਂ ਨੂੰ ਟਿਕਟਾਂ ਦਿੰਦੇ ਆ, ਇਹ ਧਰਮੀ ਫੌਜੀ ਆਪ ਕਹਿੰਦੇ ਆ ਵੀ ਸਾਨੂੰ ਤੇ ਇਹਨਾਂ ਨੇ ਅੱਖੋਂ ਪਰੋਖੇ ਕਰ ਛੱਡਿਆ। ਤਾਂ ਹੀ ਇਹ ਸਮੁੱਚੇ ਜਿੰਨੇ ਧਰਮੀ ਫੌਜੀ ਨੇ ਉਹ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਹਰਮੀਤ ਸਿੰਘ ਸੰਧੂ ਦਾ ਆਮ ਆਦਮੀ ਪਾਰਟੀ ਦਾ ਇੱਥੇ ਸਮਰਥਨ ਕਰਨ ਲਈ ਆਏ ਆ। ਤੇ ਇਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਵਿਸ਼ਵਾਸ ਵੀ ਦਿਵਾਇਆ ਕਿ ਜੋ ਕਾਨੂੰਨਨ ਤਰੀਕੇ ਲਈ ਤੁਹਾਡੀਆਂ ਮੰਗਾਂ ਹੱਲ ਹੁੰਦੀਆਂ ਹੋਣਗੀਆਂ, ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਵਾਵਾਂਗੇ। ਤੇ ਮੈਂ ਹੁਣ ਬੇਨਤੀ ਵੀ ਕਰੂੰਗਾ ਸਾਡੇ ਜਿਹੜੇ ਚੇਅਰਮੈਨ ਨੇ ਪੰਜਾਬ ਦੇ ਧਰਮੀ ਫੌਜੀਆਂ ਦੇ ਵੈਲਫੇਅਰ ਬੋਰਡ ਦੇ ਚੇਅਰਮੈਨ ਪੰਜਾਬ ਦੇ, ਉਹ ਤੁਹਾਡੇ ਨਾਲ ਦੋ ਮਿੰਟ ਰੂਬਰੂ ਹੋਣਗੇ ਤੇ ਨਾਲ ਸਾਰੇ ਧਰਮੀ ਫੌਜੀਆਂ ਨੂੰ ਅਪੀਲ ਕਰਨਗੇ ਵੀ ਉਹ ਹਰਮੀਤ ਸਿੰਘ ਸੰਧੂ ਨੂੰ, ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ। ਜਿੰਨੀਆਂ ਤੁਹਾਡੀਆਂ ਮੰਗਾਂ ਨੇ ਇਹ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਜੋ ਵੀ ਆਉਂਦੀਆਂ ਹੋਣਗੀਆਂ ਉਹ ਪਹਿਲ ਦੇ ਆਧਾਰ ਤੇ ਹੱਲ ਹੋਣਗੀਆਂ। ਸਰਦਾਰ ਸੁਖਵਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਧਰਮੀ ਫੌਜੀ ਸਰਦਾਰ ਸੁਖਵਿੰਦਰ ਸਿੰਘ ਜ਼ਖਮੀ, ਮੈਂ ਬੇਨਤੀ ਕਰਦਾ ਸਾਰੇ ਇਲਾਕਾ ਨਿਵਾਸੀ ਧਰਮੀ ਫੌਜੀਆਂ ਨੂੰ ਅਤੇ ਬਾਕੀ ਸੰਗਤ ਨੂੰ ਕਿ ਸਾਨੂੰ ਧਰਮੀ ਫੌਜੀਆਂ ਨੂੰ ਜੂਨ ਉੱਨੀ ਸੌ ਚੁਰਾਸੀ ਵੇਲੇ ਬਾਦਲ ਪਰਿਵਾਰ ਨੇ ਵਰਤ ਕੇ ਤੇ ਉਸ ਤੋਂ ਬਾਅਦ ਸਾਨੂੰ ਜੋ ਇਹਨਾਂ ਨੇ ਵਿਸ਼ਵਾਸ ਦਿੱਤਾ ਸੀ ਉਸ 'ਤੇ ਖਰੇ ਨਹੀਂ ਉਤਰੇ ਅਤੇ ਸਾਡੀ ਅੱਜ ਤੱਕ ਚਾਲੀ ਇਕਤਾਲੀ ਸਾਲ ਤੱਕ ਇਹਨਾਂ ਨੇ ਕੋਈ ਬਾਤ ਨਹੀਂ ਪੁੱਛੀ। ਕਾਂਗਰਸ ਨੂੰ ਤੇ ਅਸੀਂ ਕਹਿਣਾ ਕਿ ਕਾਂਗਰਸ ਤੋਂ ਤੇ ਅਸੀਂ ਕੋਈ ਉਮੀਦ ਹੀ ਨਹੀਂ ਰੱਖਦੇ, ਕਿਉਂਕਿ ਜੋ ਚੁਰਾਸੀ ਦਾ ਘੱਲੂਘਾਰਾ ਉਹ ਕਾਂਗਰਸ ਨੇ ਦੀ ਦੇਣ ਹੈ ਸਾਰੀ। ਸੋ ਇਸ ਕਰਕੇ ਹੁਣ ਅਸੀਂ ਤਿੰਨ ਚਾਰ ਦਿਨ ਪਹਿਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਣਾਂ ਦੇ ਨਾਲ ਬੈਠ ਕੇ ਤਕਰੀਬਨ ਇੱਕ ਘੰਟਾ ਵੀਹ ਮਿੰਟ ਉਹਨਾਂ ਨੇ ਸਾਡਾ ਇੱਕ ਇੱਕ ਮਸਲਾ ਜਿਹੜਾ ਬੜੇ ਗੰਭੀਰ ਹੋ ਕੇ ਸੁਣਿਆ ਔਰ ਬੜੇ ਭਾਵੁਕ ਹੋ ਕੇ ਉਹਨਾਂ ਨੂੰ ਅਸੀਂ ਜੋ ਸਾਡੇ ਤੇ ਤਸੀਹੇ ਆਏ ਸੀ ਉਹ ਸਾਰੇ ਅਸੀਂ ਉਹਨਾਂ ਨੂੰ ਆਪਣੀ ਹੱਡ ਬੀਤੀ ਵੇਖਿਆ ਵੇਖਿਆ ਦੱਸੀ। ਉਹਨਾਂ ਨੇ ਸਾਡਾ ਬੜੀ ਤਰੀਕੇ ਨਾਲ ਸਾਡਾ ਸੁਣਿਆ ਔਰ ਸਾਡਾ ਵੈਲਫੇਅਰ ਬੋਰਡ ਬਣਾਇਆ ਉਹਨਾਂ ਨੇ, ਔਰ ਜਿਹਦੇ ਕਰਕੇ ਉਹਨਾਂ ਨੂੰ ਸਾਨੂੰ ਅਸੀਂ ਸਰਕਾਰੀ ਗਿਣਤੀ ਮਿਣਤੀ ਵਿੱਚ ਆ ਗਏ। ਇਸ ਤੋਂ ਪਹਿਲੋਂ ਨਾ ਤਾਂ ਬਾਦਲਾਂ ਨੇ ਸਾਨੂੰ ਕਿਸੇ ਇਸ ਤਰ੍ਹਾਂ ਤਰੀਕੇ ਨਾਲ ਗਿਣਤੀ ਮਿਣਤੀ 'ਚ ਲਿਆਂਦਾ ਤੇ ਨਾ ਸਾਨੂੰ ਤਕਰੀਬ ਕਾਂਗਰਸ ਨੇ। ਕਾਂਗਰਸ ਤੇ ਅਸੀਂ ਕੋਈ ਉਮੀਦ ਹੀ ਨਹੀਂ ਕਰਦੇ।
ਉਹਨਾਂ ਨੇ ਬੰਬ ਮਾਰੇ।
ਸੋ ਅਸੀਂ ਇੱਕ ਇਹ ਕਹਿੰਦੇ ਕਿ ਸਾਡੇ ਟੋਟਲ ਛਿਆਹਠ ਸੌ ਸੱਠ ਧਰਮੀ ਫੌਜੀ ਸੀ ਉਸ ਟਾਈਮ ਤੇ ਜਿਨ੍ਹਾਂ ਨੇ ਬੈਰਕਾਂ ਛੱਡੀਆਂ ਸੀ, ਸੋ ਉਹਨਾਂ ਦੇ ਵਿੱਚੋਂ ਤਕਰੀਬਨ ਹੁਣ ਬਾਈ ਤੇਈ ਸੌ ਐਕਟਿਵ ਰਹਿ ਗਏ ਨੇ। ਬਾਕੀ ਕੁਛ ਤਾਂ ਸਿਆਣੀ ਉਮਰ ਦੇ ਹੋ ਕੇ ਕੁਛ ਦੀ ਮੌਤ ਹੋ ਚੁੱਕੀ ਹੈ, ਕੁਛ ਸ਼ਹੀਦ ਹੋ ਗਏ ਸੀ ਔਰ ਕੁਛ ਡਿਸਮਿਸ ਫਰਾਮ ਸਰਵਿਸ ਜਿਹੜੇ, ਉਹਨਾਂ ਦੀ ਵੀ ਇਹਨਾਂ ਨੇ ਅਸੀਂ ਬੜੀ ਵਾਰੀ ਬੇਨਤੀ ਕੀਤੀ ਭਈ ਤੁਸੀਂ ਸਾਡੀ ਸਾਰ ਲਵੋ, ਸਾਡੇ ਡਿਸਮਿਸ ਫਰਾਮ ਸਰਵਿਸ ਜਿਨ੍ਹਾਂ ਨੂੰ ਕੋਈ ਕੁਛ ਕਿਸੇ ਪਾਸਿਓਂ ਸਹਾਇਤਾ ਨਹੀਂ ਮਿਲੀ, ਇਹਨਾਂ ਨੇ ਉਹਨਾਂ ਨੂੰ ਵੀ ਅਣਗੌਲਿਆ ਕੀਤਾ। ਸੋ ਮੈਂ ਹੁਣ ਇੱਕ ਭਗਵੰਤ ਮਾਨ ਸਾਹਿਬ ਦੇ ਅੱਗੇ ਐਮ ਐਮ ਜੀ ਗ੍ਰਾਂਟ, ਜਿਹਨੂੰ ਮੰਥਲੀ ਮੇਨਟੇਨੈਂਸ ਗ੍ਰਾਂਟ ਲੈਣ ਲੈਂਦੇ ਨੇ, ਉਹਨਾਂ ਦੀ ਕਾਫੀ ਦੇਰ ਤੋਂ ਵਧੀ ਨਹੀਂ, ਬਾਰਾਂ ਹਜ਼ਾਰ ਰੁਪਏ ਦੇ ਵਿੱਚ ਕੁਛ ਨਹੀਂ ਹੁੰਦਾ। ਉਹਨਾਂ ਨੂੰ ਮੈਂ ਬੇਨਤੀ ਕੀਤੀ, ਉਹਨਾਂ ਨੇ ਸੋਲਾਂ ਹਜ਼ਾਰ ਰੁਪਏ ਦਾ ਆਸ਼ਵਾਸਨ ਦਿੱਤਾ ਵੀ ਅਸੀਂ ਸੋਲਾਂ ਹਜ਼ਾਰ ਰੁਪਏ ਮੰਥਲੀ ਗ੍ਰਾਂਟ ਕਰਾਂਗੇ। ਸੋ ਇਸ ਤੋਂ ਇਲਾਵਾ ਸਾਡੇ ਖਿਲਾਫ ਬਾਦਲ ਪਰਿਵਾਰਾਂ ਨੇ ਜਿਹੜਾ ਪਰਿਵਾਰ ਖੜ੍ਹਾ ਕੀਤਾ ਹੈ, ਉਹ ਪਰਿਵਾਰ ਨੇ ਪਹਿਲੋਂ ਸਾਨੂੰ ਬੁਲਾਇਆ ਸੀ ਆਪਣੇ ਘਰ, ਪਰ ਉਹ ਆਪਣਾ ਵਿਸ਼ਵਾਸ ਸਾਨੂੰ ਨਹੀਂ ਦਵਾ ਸਕੇ ਕਿ ਉਹ ਧਰਮੀ ਫੌਜੀ ਕਿਸ ਤਰ੍ਹਾਂ ਨੇ। ਸੋ ਨਾ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਕਾਲ ਕੀਤੀ। ਮੈਂ ਇਸ ਗੱਲ ਤੇ ਹੈਰਾਨ ਆ ਕਿ ਕਿੰਨੀਆਂ ਡਿਬੇਟ, ਕਿੰਨੇ ਉਹਨਾਂ ਦੇ ਖਿਲਾਫ ਪੱਤਰਕਾਰਾਂ ਨੇ ਕਿੰਨੇ ਖੁਲਾਸੇ ਕੀਤੇ ਨੇ ਔਰ ਉਹਨਾਂ ਨੇ ਇੱਕ ਵੀ ਸਪਸ਼ਟੀਕਰਨ ਆਪਣਾ ਨਹੀਂ ਦਿੱਤਾ। ਮੈਂ ਵੀ ਇਹਨਾਂ ਦੇ ਨਾਲ ਕਹਿੰਦਾ ਕਿ ਜੇ ਉਹ ਧਰਮੀ ਫੌਜੀ ਨੇ ਤੇ ਹੁਣ ਤੱਕ ਤੁਹਾਨੂੰ ਸਪਸ਼ਟੀਕਰਨ ਆਪਣਾ ਦੇਣਾ ਚਾਹੀਦਾ ਸੀ, ਤੇ ਤੁਸੀਂ ਸਾਹਮਣੇ ਭਾਈ ਜਸਵੰਤ ਸਿੰਘ ਜੀ, ਤੁਸੀਂ ਸਾਹਮਣੇ ਕਿਉਂ ਨਹੀਂ ਆਉਂਦੇ? ਤੁਹਾਡੇ ਸਾਹਮਣੇ ਨਾ ਆਉਣ ਕਰਕੇ ਸਾਨੂੰ ਅੱਜ ਇੱਥੇ ਸਮਰਥਨ ਦੇਣਾ ਪਿਆ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਪਾਰਟੀ ਨੂੰ ਔਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਉਹਨਾਂ ਨੂੰ। ਮੈਂ ਅਪੀਲ ਕਰਦਾ ਸਾਰੇ ਆਪਣੇ ਧਰਮੀ ਫੌਜੀਆਂ ਇਲਾਕੇ ਵਾਲਿਆਂ ਨੂੰ ਕਿ ਇਹਨਾਂ ਦੀ ਖੁੱਲ੍ਹ ਕੇ ਹਮਾਇਤ ਕਰੋ ਤੇ ਬਾਕੀ ਸੰਗਤ ਨੂੰ ਵੀ ਕਹਿਣਾ ਕਿ ਇਹਨਾਂ ਦਾ ਜੇ ਇਹਨਾਂ ਦਾ ਖੁੱਲ੍ਹ ਕੇ ਹਮਾਇਤ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਦੋ ਮਿੰਟ ਬੇਨਤੀ ਕਰੂੰਗਾ, ਸਰਦਾਰ ਜਗਰੂਪ ਸਿੰਘ ਸੇਖਵਾਂ ਮੇਰੇ ਨਾਲ ਨੇ, ਉਹ ਵੀ ਦੋ ਮਿੰਟ ਸੰਗਤ ਨੂੰ ਆਪਦੇ ਕੀਮਤੀ ਵਿਚਾਰ ਦੇਣ।
ਸਤਿਕਾਰਯੋਗ ਸਾਡੇ ਕੈਬਨਿਟ ਮਿਨਿਸਟਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਸਰਦਾਰ ਸੁਖਵਿੰਦਰ ਸਿੰਘ ਜੀ ਪ੍ਰਧਾਨ ਧਰਮੀ ਫੌਜੀ ਵੈਲਫੇਅਰ ਬੋਰਡ ਔਰ ਸਾਰੇ ਮੈਂਬਰ ਸਾਹਿਬਾਨ, ਸਾਡੇ ਜ਼ਿਲ੍ਹਾ ਕਪੂਰਥਲਾ ਦੇ ਪ੍ਰਧਾਨ ਲਬਾਣਾ ਸਾਹਿਬ ਔਰ ਸਾਰੇ ਸੀਨੀਅਰ ਲੀਡਰ ਸਾਹਿਬਾਨ, ਸਭ ਤੋਂ ਪਹਿਲਾਂ ਤਾਂ ਮੈਂ ਧਰਮੀ ਫੌਜੀ ਵੈਲਫੇਅਰ ਬੋਰਡ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਹਮਾਇਤ ਦਾ ਅੱਜ ਐਲਾਨ ਕੀਤਾ। ਔਰ ਪਿਛਲੇ ਦਿਨੀ ਇਹਨਾਂ ਦੀ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨਾਲ ਬਹੁਤ ਹੀ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਸੀ ਔਰ ਮਾਨ ਸਾਹਿਬ ਨੇ ਇਕੱਲੇ ਇਕੱਲੇ ਮਸਲੇ ਇਹਨਾਂ ਦੇ ਬੜੇ ਗੰਭੀਰਤਾ ਦੇ ਨਾਲ ਔਰ ਬੜੇ ਸਹਿਜ ਦੇ ਨਾਲ ਸੁਣੇ ਸੀਗੇ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਇਲੈਕਸ਼ਨ ਤੋਂ ਬਾਅਦ ਬਾਅਦ ਚ ਮੀਟਿੰਗ ਕਰਕੇ ਇੱਕ ਇੱਕ ਮਸਲਾ ਜਿਹੜਾ ਇਹਨਾਂ ਦਾ ਧਰਮੀ ਫੌਜੀਆਂ ਦਾ, ਜਿਨ੍ਹਾਂ ਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਵਰਤਿਆ ਆ, ਭਾਵੇਂ ਉਹ ਅਕਾਲੀ ਦਲ ਹੋਵੇ ਤੇ ਕਾਂਗਰਸ ਨੇ ਤੇ ਸਾਰਾ ਕੁਝ ਇਹਨਾਂ ਤੇ ਕੀਤਾ ਕਰਾਇਆ ਸੀ। ਸੋ ਇੱਕੋ ਹੀ ਇਹਨਾਂ ਲਈ ਹੁਣ ਉਮੀਦ ਆ ਕਿ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਜੀ ਮਾਨ ਹੀ ਇਹਨਾਂ ਦਾ ਜਿਹੜਾ ਵਾ ਕੁਝ ਕਰ ਸਕਦੇ ਨੇ। ਸੋ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਹਮਾਇਤ ਦਾ ਐਲਾਨ ਕੀਤਾ, ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਸਾਰੀ ਸੰਗਤ ਨੂੰ ਮੈਂ ਵੀ ਪੁਰਜੋਰ ਅਪੀਲ ਕਰਦਾ ਕਿ ਸਰਦਾਰ ਹਰਮੀਤ ਸਿੰਘ ਜੀ ਸੰਧੂ ਨੂੰ ਵੱਡੀ ਤੋਂ ਵੱਡੀ ਲੀਡ ਨਾਲ ਜਿਤਾ ਕੇ ਕਾਮਯਾਬ ਕਰੋ, ਤਾਂ ਕਿ ਇਲਾਕੇ ਦੀ ਜਿਹੜੀ ਆ ਉਹ ਡਿਵੈਲਪਮੈਂਟ ਹੋ ਸਕੇ। ਸਰਕਾਰ ਪੱਖੀ ਕੈਂਡੀਡੇਟ ਹੀ ਜਿਹੜਾ ਵਾ ਲੋਕਾਂ ਦੇ ਕੰਮ ਕਰਾ ਸਕਦਾ, ਇਲਾਕੇ ਦਾ ਵਿਕਾਸ ਕਰਾ ਸਕਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਕਰਯੋਗ ਹੈ ਕਿ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਸਰਗਰਮੀਆਂ ਜਿੰਨੀ ਤੇਜ਼ੀ ਦੇ ਨਾਲ ਵਧੀਆਂ ਸੀ, ਓਨੀਆਂ ਹੀ ਹੁਣ ਸ਼ਾਂਤ ਹੋ ਗਈਆਂ ਨੇ ਤੇ ਉਮੀਦਵਾਰ ਵੱਖੋ ਵੱਖਰੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆਏ ਸਨ। ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਹੀ ਮੁੱਦਾ ਚੁੱਕਿਆ ਸੀਗਾ, ਉਹਨਾਂ ਨੇ ਧਰਮੀ ਫੌਜੀਆਂ ਦੀ ਗੱਲ ਕੀਤੀ ਸੀ ਤੇ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਉਹਨਾਂ ਨੇ ਆਪਣਾ ਉਮੀਦਵਾਰ ਬਣਾਇਆ ਸੀ। ਉਹਨਾਂ ਨੇ ਕਿਹਾ ਸੀਗਾ ਕਿ ਧਰਮੀ ਫੌਜੀ ਦੇ ਪਰਿਵਾਰ ਦੇ ਮੈਂਬਰਾਂ ਨੂੰ ਤੁਸੀਂ ਜਿਤਾ ਦਿਓ। ਤਾਂ ਕੁੱਲ ਮਿਲਾ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜੋ ਦਾਅਵਾ ਸੀਗਾ ਜਾਂ ਉਹਨਾਂ ਦਾ ਮੁੱਦਾ ਸੀਗਾ, ਉਹਨੂੰ ਕੈਸ਼ ਕਰਦੀ ਹੋਈ ਨਜ਼ਰ ਆਈ ਹੈ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਨੇ ਧਰਮੀ ਫੌਜੀਆਂ ਦਾ ਨਾਲ ਸੰਬੰਧਿਤ ਜਿਹੜਾ ਇੱਕ ਬੋਰਡ ਬਣਿਆ ਹੋਇਆ ਉਹਨੂੰ ਹੀ ਆਪਣੇ ਨਾਲ ਰਲਾ ਲਿਆ ਤੇ ਉਹਨਾਂ ਨੇ ਵੀ ਕਹਿ ਦਿੱਤਾ ਹੈ ਕਿ ਪਿਛਲੀਆਂ ਸਰਕਾਰਾਂ ਨੇ ਸਾਡੇ ਲਈ ਕੁਝ ਨਹੀਂ ਕੀਤਾ, ਯਾਨੀ ਕਿ ਉਹਨਾਂ ਨੂੰ ਇਸ ਸਰਕਾਰ ਤੋਂ ਉਮੀਦਾਂ ਨੇ। ਇੱਕ ਮੀਟਿੰਗ ਵੀ ਹੋਈ ਦੱਸੀ ਜਾ ਰਹੀ ਹੈ ਕਿ ਉਹਨਾਂ ਦੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਵੀ ਹੋਈ ਹੈ ਤੇ ਉਹਦੇ ਵਿੱਚ ਵੀ ਕਈ ਤਰ੍ਹਾਂ ਦੇ ਭਰੋਸੇ ਵਗੈਰਾ ਦਿੱਤੇ ਗਏ ਨੇ। ਹੁਣ ਦੇਖਣਾ ਹੋਵੇਗਾ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਕੌਣ ਬਾਜ਼ੀ ਮਾਰਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।